ਪਰ ਮੰਦਭਾਗੀ ਗੱਲ ਇਹ ਹੈ ਕਿ ਇਸ ਵਿਸ਼ੇ ਤੇ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਨੇ ਰੱਜ ਕੇ ਸਿਆਸਤ ਕੀਤੀ, ਇਹਨੂੰ ਰੱਜ ਕੇ ਇੱਕ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ। ਅੱਜ ਆਮ ਆਦਮੀ ਪਾਰਟੀ ਨੇ ਸਵੇਰ ਦਾ ਇਹ ਰੌਲਾ ਪਾਇਆ ਕਿ ਜੀ ਅਸੀਂ ਵਿਸ਼ੇਸ਼ ਇਜਲਾਸ ਬੁਲਾ ਰਹੇ ਹਾਂ, ਅਸੀਂ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲੈ ਕੇ ਆ ਰਹੇ ਹਾਂ ਤੇ ਪੰਜਾਬ 'ਚ ਪਹਿਲੀ ਵਾਰੀ ਹੋਇਆ। ਸਰਕਾਰ 'ਚ ਇਹ ਕੇਂਦਰ ਨੂੰ ਭੇਜੇ ਸੀ, ਉਸ ਤੋਂ ਬਾਅਦ ਸਰਕਾਰ ਬਦਲੀ, ਪੰਜਾਬ 'ਚ ਕਾਂਗਰਸ ਦੀ ਸਰਕਾਰ ਆਈ ਤੇ ਦੋਨੋਂ ਬਿੱਲ ਕੇਂਦਰ ਨੇ ਕਿਸੇ ਸੁਝਾਵਾਂ ਲਈ ਜਾਂ ਅਮੈਂਡਮੈਂਟ ਲਈ ਦੁਬਾਰਾ ਪੰਜਾਬ ਦੀ ਸਰਕਾਰ ਨੂੰ ਵਾਪਸ ਕੀਤੇ। ਰਾਜ 'ਚ 175 ਬੇਅਦਬੀ ਹੋਈ, ਉਹਨਾਂ ਨੇ ਮੁੜ ਕੇ ਕਦੇ ਬਿੱਲ ਕੇਂਦਰ ਨੂੰ ਭੇਜਿਆ ਹੀ ਨਹੀਂ।
ਕਿਹਾ ਜਾ ਰਿਹਾ ਅਕਾਲੀ ਦਲ ਦੇ ਵੱਲੋਂ ਕਿ ਅਸੀਂ ਕਾਨੂੰਨ ਪਹਿਲਾਂ ਲੈ ਕੇ ਆਏ ਸੀਗੇ ਔਰ ਇਹ ਡਰਾਮਾ ਕੀਤਾ ਜਾ ਰਿਹਾ। ਇਹੋ ਜਿਹਾ ਕਾਨੂੰਨ ਤੁਸੀਂ ਲੈ ਕੇ ਆਏ ਸੀ, ਤੁਹਾਨੂੰ ਨਹੀਂ ਸਾਰੇ ਪੰਜਾਬ ਨੂੰ ਪਤਾ ਹੈ, ਬਲਕਿ ਉਹਨਾਂ ਨੂੰ ਉੱਚ ਅਹੁਦਿਆਂ ਤੱਕ ਵੀ ਤੁਸੀਂ ਅਕਾਲੀ ਦਲ ਦੇ ਵਿੱਚ ਵੀ ਜਿਹੜਾ ਸੀ ਉਹ ਰੱਖਿਆ। ਤੁਸੀਂ ਕਾਨੂੰਨ ਕੀ ਬਣਾਉਣਾ ਸੀ?
ਦੇਖੋ, ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਤੇ ਬੇਅਦਬੀ ਦੇ ਕੇਸਾਂ ਦੇ ਵਿੱਚ ਜਲਦੀ ਇਨਸਾਫ, ਇਹ ਹਰ ਇੱਕ ਪੰਜਾਬੀ, ਹਰ ਇੱਕ ਨਾਨਕ ਨਾਮ ਲੇਵਾ ਦੇਸ਼ ਵਿਦੇਸ਼ 'ਚ ਕਿਤੇ ਵੀ ਬੈਠੇ ਨੇ, ਉਹ ਇਸ ਗੱਲ ਦੀ ਮੰਗ ਕਰਦੇ ਨੇ ਤੇ ਹਰ ਰੋਜ਼ ਉਹ ਅਰਦਾਸ ਕਰਦੇ ਨੇ ਕਿ ਛੇਤੀ ਇਹ ਦੋਸ਼ੀਆਂ ਨੂੰ ਸਜ਼ਾਵਾਂ ਹੋਣ ਤੇ ਗੁਰੂ ਸਾਹਿਬਾਨਾਂ ਦੀ, ਧਾਰਮਿਕ ਗ੍ਰੰਥਾਂ ਦੀ ਬੇਅਦਬੀ ਇਹ ਰੋਕੀ ਜਾਵੇ। ਪਰ ਮੰਦਭਾਗੀ ਗੱਲ ਇਹ ਹੈ ਕਿ ਇਸ ਵਿਸ਼ੇ ਤੇ ਪੰਜਾਬ ਦੇ ਵਿੱਚ ਰਾਜਨੀਤਿਕ ਪਾਰਟੀਆਂ ਨੇ ਰੱਜ ਕੇ ਸਿਆਸਤ ਕੀਤੀ, ਇਹਨੂੰ ਰੱਜ ਕੇ ਇੱਕ ਸਿਆਸੀ ਪੌੜੀ ਦੇ ਤੌਰ ਤੇ ਵਰਤਿਆ, ਪਰ ਇਹਦੇ 'ਚ ਹੋਇਆ ਤਾਂ ਕੁਝ ਨਹੀਂ। ਅੱਜ ਆਮ ਆਦਮੀ ਪਾਰਟੀ ਨੇ ਸਵੇਰ ਦਾ ਇਹ ਰੌਲਾ ਪਾਇਆ ਕਿ ਜੀ ਅਸੀਂ ਵਿਸ਼ੇਸ਼ ਇਜਲਾਸ ਬੁਲਾ ਰਹੇ ਹਾਂ, ਅਸੀਂ ਬੇਅਦਬੀਆਂ ਦੇ ਖਿਲਾਫ ਸਖਤ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲੈ ਕੇ ਆ ਰਹੇ ਹਾਂ ਤੇ ਪੰਜਾਬ 'ਚ ਪਹਿਲੀ ਵਾਰੀ ਹੋ ਰਿਹਾ। ਮੈਂ ਯਾਦ ਕਰਾਉਣਾ ਚਾਹੁੰਦਾ ਕਿ 2016 ਦੀ ਮਾਰਚ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇਹ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਲਿਆ ਚੁੱਕੀ ਹੈ। ਆਈਪੀਸੀ ਤੇ ਸੀਆਰਪੀਸੀ, ਜਿਹੜੀ ਕਿ ਹੁਣ ਬੀਐਨਐਸ ਬਣ ਗਈ ਹੈ, ਇਹਦੇ 'ਚ ਅਮੈਂਡਮੈਂਟ ਦਾ ਕਾਨੂੰਨ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਸੀ। 295 ਏ ਜਿਹੜਾ ਆਈਪੀਸੀ ਦਾ, ਉਹਨੂੰ 295 ਡਬਲ ਏ ਕਰਕੇ 2 ਸਾਲ ਤੋਂ 10 ਸਾਲ ਤੱਕ ਦੀ ਸਜ਼ਾ ਦੀ ਤਫਤੀਸ਼ ਉਹ 'ਚ ਰੱਖੀ ਗਈ ਸੀ ਤੇ ਦੂਸਰਾ ਸੀਆਰਪੀਸੀ ਅਮੈਂਡਮੈਂਟ ਬਿੱਲ ਵੀ ਲਿਆਂਦਾ ਗਿਆ ਸੀ। ਇਹ ਦੋਨੋਂ ਬਿੱਲ ਪੰਜਾਬ ਦੀ ਵਿਧਾਨ ਸਭਾ ਨੇ ਪਾਸ ਕਰਕੇ 2016 ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਇਹ ਕੇਂਦਰ ਨੂੰ ਭੇਜੇ ਸੀ। ਉਸ ਤੋਂ ਬਾਅਦ ਸਰਕਾਰ ਬਦਲੀ, ਪੰਜਾਬ 'ਚ ਕਾਂਗਰਸ ਦੀ ਸਰਕਾਰ ਆਈ ਤੇ ਦੋਨੋਂ ਬਿੱਲ ਕੇਂਦਰ ਨੇ ਕਿਸੇ ਸੁਝਾਵਾਂ ਲਈ ਜਾਂ ਅਮੈਂਡਮੈਂਟ ਲਈ ਦੁਬਾਰਾ ਪੰਜਾਬ ਦੀ ਸਰਕਾਰ ਨੂੰ ਵਾਪਸ ਕੀਤੇ ਤੇ ਕਾਂਗਰਸ ਦੀ ਸਰਕਾਰ ਜਿਹੜੀ ਬੇਅਦਬੀਆਂ ਦੇ ਨਾਂ ਤੇ ਉਰੇ ਸਰਕਾਰ ਦੇ ਵਿੱਚ ਆਈ ਸੀ, ਜਿਨ੍ਹਾਂ ਦੇ ਆਪਣੇ ਰਾਜ 'ਚ 175 ਬੇਅਦਬੀ ਹੋਈ, ਉਹਨਾਂ ਨੇ ਮੁੜ ਕੇ ਕਦੇ ਬਿੱਲ ਕੇਂਦਰ ਨੂੰ ਭੇਜਿਆ ਹੀ ਨਹੀਂ। ਹੁਣ ਆਮ ਆਦਮੀ ਪਾਰਟੀ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਲਗਾਤਾਰ ਤੁਹਾਡੇ ਰਾਜ 'ਚ ਵੀ ਬੇਅਦਬੀਆਂ ਹੋ ਰਹੀਆਂ ਨੇ। ਕੱਲਾ ਇਸ ਵਿਸ਼ੇ ਤੇ ਸਿਆਸਤ ਤਾਂ ਨਹੀਂ ਹੋਣੀ ਚਾਹੀਦੀ। ਸਾਰੇ ਚਾਹੁੰਦੇ ਆ ਕਿ ਦੋਸ਼ੀਆਂ ਨੂੰ ਸਜ਼ਾਵਾਂ ਹੋਣ, ਸਾਰੇ ਚਾਹੁੰਦੇ ਆ ਕਿ ਬੇਅਦਬੀ ਕੇਸਾਂ ਦੇ ਵਿੱਚ ਇਨਸਾਫ ਹੋਵੇ, ਪਰ ਜਦੋਂ ਆਏ ਦਿਨ ਆਮ ਆਦਮੀ ਪਾਰਟੀ ਦੇ ਰਾਜ 'ਚ ਬੇਅਦਬੀਆਂ ਹੁੰਦੀਆਂ ਨੇ ਤੇ ਉਦੋਂ ਕਹਿ ਦਿੱਤਾ ਜਾਂਦਾ ਕਿ ਇਹ ਤਾਂ ਮੰਦਬੁੱਧੀ ਨੇ। ਉਹਨਾਂ ਦੇ ਖਿਲਾਫ ਕੀ ਐਕਸ਼ਨ ਲਿਆ? ਸੌਦਾ ਸਾਧ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਆਪਣੇ ਸਾਰੇ ਕੇਸ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰਾ ਗਿਆ ਤੇ ਪੰਜਾਬ ਸਰਕਾਰ ਵਿਸ਼ਵਾਸ ਹੀ ਨਹੀਂ ਦਵਾ ਪਾਈ ਸੁਪਰੀਮ ਕੋਰਟ 'ਚ ਕਿ ਜੀ ਅਸੀਂ ਫ੍ਰੀ ਤੇ ਫੇਅਰ ਟ੍ਰਾਇਲ ਚਲਾ ਦਾਂਗੇ, ਤੇ ਅਸੀਂ ਕਿੱਥੇ ਖੜ੍ਹੇ ਹਾਂ? ਸੋ ਐਸੇ ਜਿਹੜੇ ਸੰਜੀਦਾ ਮਸਲੇ ਨੇ, ਇਹ ਸੰਜੀਦਾ ਮਸਲਿਆਂ ਤੇ ਇਕੱਲੀ ਸਿਆਸਤ ਨਾ ਕੀਤੀ ਜਾਵੇ। ਇਹ ਕਾਨੂੰਨ ਪੰਜਾਬ ਦੀ ਵਿਧਾਨ ਸਭਾ 2016 ਦੇ ਵਿੱਚ ਪਾਸ ਕਰ ਚੁੱਕੀ ਹੈ। ਉਹ ਖਰੜੇ ਤਿਆਰ ਨੇ। ਉਹ ਖਰੜਿਆਂ ਦੇ ਵਿੱਚ ਜਿਹੜੀਆਂ ਜ਼ਰੂਰੀ ਸੋਧਾਂ ਅੱਜ ਕੇਂਦਰ ਸਰਕਾਰ ਚਾਹੁੰਦੀ ਹੈ ਜਾਂ ਤੁਸੀਂ ਸਮਝਦੇ ਹੋ ਕਿ ਠੀਕ ਹੈ, ਉਹ ਕਰਕੇ ਭੇਜਣੀਆਂ ਜਲਦ ਤੋਂ ਜਲਦ ਚਾਹੀਦੀਆਂ ਨੇ। ਕੱਲਾ ਵਿਧਾਨ ਸਭਾ ਇਜਲਾਸ ਤੱਕ ਹੀ ਇਹ ਸੀਮਤ ਨਾ ਰਹਿ ਜੇ। ਇਹ ਕੇਂਦਰ ਤੋਂ ਪਾਸ ਕਰਾ ਕੇ ਕਾਨੂੰਨ ਲਾਗੂ ਹੋਣਾ ਚਾਹੀਦਾ ਤਾਂ ਕਿ ਕਿਸੇ ਦੀ ਜੁਰਅਤ ਨਾ ਹੋਵੇ ਕਿ ਉਹ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਬਾਰੇ ਸੋਚ ਵੀ ਸਕੇ।
ਬੇਅਦਬੀ ਵਾਲੇ ਮਾਮਲੇ ਦੇ ਉੱਤੇ ਪੰਜਾਬ ਦੀ ਸਰਕਾਰ ਇੱਕ ਬਹੁਤ ਸਖਤ ਕਾਨੂੰਨ ਲੈ ਕੇ ਆ ਰਹੀ ਹੈ ਔਰ ਆਉਂਦੇ ਵਿਧਾਨ ਸਭਾ ਦੇ ਵਿੱਚ ਇਸ ਨੂੰ ਪਾਸ ਕੀਤਾ ਜਾਊਗਾ। ਔਰ ਇਹਦੇ ਉੱਤੇ ਇਹ ਕਿਹਾ ਜਾ ਰਿਹਾ ਹੈ ਅਕਾਲੀ ਦਲ ਦੇ ਵੱਲੋਂ ਕਿ ਅਸੀਂ ਕਾਨੂੰਨ ਪਹਿਲਾਂ ਲੈ ਕੇ ਆਏ ਸੀਗੇ ਔਰ ਇਹ ਡਰਾਮਾ ਕੀਤਾ ਜਾ ਰਿਹਾ। ਇਸ ਤਰ੍ਹਾਂ ਦੀ ਗੱਲ ਜਿਹੜੀ ਉਹ ਕੀਤੀ ਜਾ ਰਹੀ ਹੈ। ਕਿਹੋ ਜਿਹਾ ਕਾਨੂੰਨ ਤੁਸੀਂ ਲੈ ਕੇ ਆਏ ਸੀ, ਤੁਹਾਨੂੰ ਨਹੀਂ ਸਾਰੇ ਪੰਜਾਬ ਨੂੰ ਪਤਾ ਹੈ। ਬੇਅਦਬੀਆਂ ਵਾਲੇ ਮਾਮਲੇ ਦੇ ਵਿੱਚ ਜਸਟਿਸ ਜ਼ੋਰਾ ਸਿੰਘ ਕਮਿਸ਼ਨ ਵੀ ਤੁਸੀਂ ਬਿਠਾਇਆ ਸੀ ਤੇ ਉਹਦੀ ਤੁਸੀਂ ਰਿਪੋਰਟ ਲੈਣ ਤੋਂ ਇਨਕਾਰ ਕਰ ਦਿੱਤਾ ਸੀਗਾ। ਜਿਹੜਾ ਇੱਕ ਜਸਟਿਸ ਰਣਜੀਤ ਸਿੰਘ ਹੋਰਾਂ ਦੇ ਕਮਿਸ਼ਨ ਨੇ ਬਾਅਦ ਦੇ ਵਿੱਚ ਛਾਣਬੀਣ ਕੀਤੀ, ਉਸ ਰਿਪੋਰਟ ਦੀਆਂ ਕਾਪੀਆਂ ਤੁਸੀਂ 2-2 ਰੁਪਈਏ ਦੇ ਵਿੱਚ ਵਿਧਾਨ ਸਭਾ ਦੇ ਬਾਹਰ ਵੇਚ ਰਹੇ ਸੀ। ਭਾਵ ਕਿ ਉਹ ਮਜ਼ਾਕ ਤੁਸੀਂ ਉਡਾਇਆ ਸੀ ਇਹਨਾਂ ਘਟਨਾਵਾਂ ਦੇ ਉੱਤੇ ਹੋਈ ਜਾਂਚ ਦਾ, ਜਿਹੜਾ ਕਿ ਪੂਰੀ ਦੁਨੀਆ ਨੇ ਵੇਖਿਆ ਸੀ। ਤੁਸੀਂ ਕੀ ਕਾਨੂੰਨ ਇਹਦੇ ਉੱਤੇ ਜਿਹੜਾ ਉਹ ਲੈ ਕੇ ਆਉਣਾ? ਜੇ ਲੈ ਕੇ ਆਉਣਾ ਹੁੰਦਾ ਕਾਨੂੰਨ ਤਾਂ ਬਹੁਤ ਦੇਰ ਪਹਿਲਾਂ ਲੈ ਆਉਂਦੇ। 1986 ਦੇ ਵਿੱਚ ਜੇ ਤੁਹਾਨੂੰ ਯਾਦ ਹੋਵੇ ਤਾਂ ਨਕੋਦਰ ਦੇ ਵਿੱਚ ਇੱਕ ਸਾਕਾ ਹੁੰਦਾ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਔਰ ਉੱਥੇ ਉਸ ਬੇਅਦਬੀ ਦਾ ਵਿਰੋਧ ਕਰਦੇ ਚਾਰ ਨੌਜਵਾਨ ਜਿਹੜੇ ਉਹ ਮੌਤ ਦੇ ਘਾਟ ਉਤਾਰ ਦਿੱਤੇ ਜਾਂਦੇ ਆ। ਜਿਹੜੇ ਅਫਸਰ ਉਸ ਵੇਲੇ ਮੌਜੂਦਾ ਸਮੇਂ ਦੇ ਸਨ, ਉਹਨਾਂ ਨੂੰ ਤੁਸੀਂ ਨਾ ਸਿਰਫ ਤਰੱਕੀਆਂ ਦਿੱਤੀਆਂ, ਬਲਕਿ ਉਹਨਾਂ ਨੂੰ ਉੱਚ ਅਹੁਦਿਆਂ ਤੱਕ ਵੀ ਤੁਸੀਂ ਅਕਾਲੀ ਦਲ ਦੇ ਵਿੱਚ ਵੀ ਜਿਹੜਾ ਸੀ ਉਹ ਰੱਖਿਆ। ਤੇ ਉਹ ਜਿਹੜਾ ਕਮਿਸ਼ਨ ਬਣਿਆ ਸੀ ਉਸ ਵੇਲੇ, ਉਹਦੀ ਰਿਪੋਰਟ ਤੁਸੀਂ ਸਾਰੀ ਦੀ ਸਾਰੀ ਜਿਹੜੀ ਉਹ ਖੁਰਦ-ਬੁਰਦ ਕਰ ਦਿੱਤੀ। ਤੁਸੀਂ ਕਾਨੂੰਨ ਕੀ ਬਣਾਉਣਾ ਸੀ? 2015 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਜਦੋਂ ਤੁਹਾਡੀ ਯਾਰੀ ਇੱਕ ਖਾਸ ਡੇਰੇ ਵਾਲੇ ਦੇ ਨਾਲ ਸੀ, ਉਸ ਵੇਲੇ ਜਿਵੇਂ ਸ਼ਾਂਤਮਈ ਤਰੀਕੇ ਦੇ ਨਾਲ ਲੋਕ ਰੋਸ ਪ੍ਰਗਟ ਕਰ ਰਹੇ ਸੀ, ਉਹਨਾਂ ਦੇ ਉੱਤੇ ਗੰਦੇ ਪਾਣੀ ਦੀਆਂ ਬੁਛਾਰਾਂ ਤੇ ਗੋਲੀਆਂ ਤੁਸੀਂ ਚਲਵਾਈਆਂ। ਦੋ ਵਿਅਕਤੀ ਜਿਹੜੇ ਸਨ ਉਹ ਸ਼ਹੀਦ ਹੋਏ ਬਹਿਬਲ ਕਲਾਂ ਦੇ ਵਿੱਚ। ਤੁਸੀਂ ਕਾਨੂੰਨ ਜਿਹੜਾ ਉਹ ਕੀ ਬਣਾਉਣਾ ਸੀ? ਕਾਨੂੰਨ ਮੌਜੂਦਾ ਸਰਕਾਰ ਲੈ ਕੇ ਆਊਗੀ ਬੇਅਦਬੀਆਂ ਦੇ ਵਿਰੋਧ ਦੇ ਵਿੱਚ ਕਿ ਕੋਈ ਵਿਅਕਤੀ ਕਿਸੇ ਧਰਮ ਦੇ ਨਾਲ ਸੰਬੰਧਿਤ ਕਿਸੇ ਵੀ ਧਾਰਮਿਕ ਜਿਹੜਾ ਗ੍ਰੰਥ ਹੈ ਉਹਦੀ ਬੇਅਦਬੀ ਕਰੂਗਾ ਤਾਂ ਉਹ 100 ਵਾਰੀ ਸੋਚੂਗਾ ਕਿ ਮੈਂ ਕਿਤੇ ਇਸ ਤਰ੍ਹਾਂ ਦੀ ਗਲਤੀ ਕਰਕੇ ਉਮਰ ਭਰ ਦੇ ਵਾਸਤੇ ਉਹਨੂੰ ਪਛਤਾਉਣਾ ਤਾਂ ਨਹੀਂ ਪਊਗਾ। ਮੌਜੂਦਾ ਸਰਕਾਰ ਇਹ ਕਾਨੂੰਨ ਲੈ ਕੇ ਆ ਰਹੀ ਹੈ।